ਬਾਣੀ ਅੰਮ੍ਰਿਤ ਬਾਣੀ ਹਰ ਹਰ ਤੇਰੀ, ਸੁਣ ਸੁਣ ਹੋਵੇ ਪਰਮਗਤ ਮੇਰੀ। ਜਲਨ ਬੁਝੀ ਸੀਤਲ ਹੋਏ ਮਨੁਆ, ਸਤਿਗੁਰ ਕਾ ਦਰਸ਼ਨ ਪਾਏ ਜੀਉ। ਧਰ ਜੀਅਰੇ ਇਕ ਟੇਕ ਤੂੰ, ਲਹੇ ਵਿਡਾਨੀ ਆਸ। ਨਾਨਕ ਨਾਮ ਧਿਆਈਐ, ਕਾਰਜ ਆਵੇ ਰਾਸ। ਸਤਨਾਮ ਵਾਹਿਗੁਰੂ ਸਾਹਿਬ ਜੀ। ਰਾਗ ਸੂਹੀ ਮਹੱਲਾ ਪੰਜਵਾਂ ਘਰ ਛੇਵਾਂ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਸਤਿਗੁਰ ਪਾਸ ਬੇਨੰਤੀਆ, ਮਿਲੇ ਨਾਮ ਆਧਾਰਾ। ਤੁਠਾ ਸੱਚਾ ਪਾਤਸ਼ਾਹ, ਤਾਪ ਗਿਆ ਸੰਸਾਰਾ। ਸਤਿਗੁਰ ਪਾਸ ਬੇਨੰਤੀਆ, ਮਿਲੇ ਨਾਮ ਆਧਾਰਾ। ਤੁਠਾ ਸੱਚਾ ਪਾਤਸ਼ਾਹ, ਤਾਪ ਗਿਆ ਸੰਸਾਰਾ। ਭਗਤਾਂ ਕੀ ਟੇਕ ਤੂੰ, ਸੰਤਾਂ ਕੀ ਓਟ ਤੂੰ, ਸੱਚਾ ਸਿਰਜਣਹਾਰਾ। ਰਹਾਉ। ਸੱਚ ਤੇਰੀ ਸਾਮਗਰੀ, ਸੱਚ ਤੇਰਾ ਦਰਬਾਰਾ। ਸੱਚ ਤੇਰੇ ਖਾਜੀਨੀਆਂ, ਸੱਚ ਤੇਰਾ ਪਸਾਰਾ। ਤੇਰਾ ਰੂਪ ਅਗੰਮ ਹੈ, ਅਨੂਪ ਤੇਰਾ ਦਰਸਾਰਾ। ਹਉ ਕੁਰਬਾਨੀ ਤੇਰਿਆਂ ਸੇਵਕਾਂ, ਜਿਨ ਹਰ ਨਾਮ ਪਿਆਰਾ। ਸਭੇ ਇੱਛਾ ਪੂਰੀਆਂ, ਜਾ ਪਾਇਆ ਅਗਮ ਅਪਾਰਾ। ਗੁਰ ਨਾਨਕ ਮਿਲਿਆ ਪਾਰ ਬ੍ਰਹਮ, ਤੇਰਿਆਂ ਚਰਨਾਂ ਕੋ ਬਲਿਹਾਰਾ। ਸਭੇ ਇੱਛਾ ਪੂਰੀਆਂ, ਜਾ ਪਾਇਆ ਅਗਮ ਅਪਾਰਾ। ਗੁਰ ਨਾਨਕ ਮਿਲਿਆ ਪਾਰ ਬ੍ਰਹਮ, ਤੇਰਿਆ ਚਰਨਾਂ ਕੋ ਬਲਿਹਾਰਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਗੁਰੂ ਪਿਆਰ ਵਾਲਿਓ, ਸਤਸੰਗੀ ਜਨੋ, ਅੱਜ ਆਪਾਂ ਪਾਵਨ ਪਵਿੱਤਰ ਅੰਗ ਸੱਤ ਸੌ ਛਿਆਲੀ ਤੇ ਸੱਤ ਸੌ ਸੰਤਾਲੀ ਤੇ ਸੁਭਾਏਮਾਨ ਸ਼ਬਦ ਪੜ੍ਹਿਆ। ਇਹ ਦੋ ਅੰਕਾਂ ਤੇ ਪਾਵਨ ਪਵਿੱਤਰ ਦੋ ਅੰਕਾਂ ਤੇ ਸੁਭਾਏਮਾਨ ਹੈ ਸ਼ਬਦ। ਰਾਗ ਸੂਹੀ ਵਿੱਚ ਮਹੱਲਾ ਪੰਜਵਾਂ ਗੁਰੂ ਅਰਜਨ ਸਾਹਿਬ ਸੱਚੇ ਪਾਤਸ਼ਾਹ ਦੀ ਬਾਣੀ ਵਿੱਚੋਂ ਹੈ।
ਇੱਕ ਓੰਕਾਰ ਸਤਿਗੁਰ ਪ੍ਰਸਾਦ। ਗੁਰੂ ਮਹਾਰਾਜ ਕਹਿੰਦੇ ਉਹ ਅਕਾਲ ਪੁਰਖ ਵਾਹਿਗੁਰੂ ਇੱਕ ਹੈ। ਸਤਿਗੁਰ ਪ੍ਰਸਾਦ ਦਾ ਭਾਵ ਆ ਵੀ ਉਹ ਸਤਿਗੁਰੂ ਦੀ ਕਿਰਪਾ ਨਾਲ ਮਿਲਦਾ ਹੈ। ਸਤਿਗੁਰੂ ਦੀ ਕਿਰਪਾ ਕਿਵੇਂ ਮਿਲਦੀ ਹੈ? ਗੁਰਬਾਣੀ ਸੁਣ ਕੇ ਤੇ ਗੁਰੂ ਦੇ ਬਚਨ ਮੰਨਣੇ, ਦੋ। ਤੀਜਾ ਬਚਨ ਕਮਾਉਣੇ। ਜੋ ਗੁਰ ਕਹੇ ਸੋਈ ਭਲ ਮਾਨੋ। ਜੋ ਗੁਰੂ ਕਹਿੰਦੇ ਨੇ ਉਹਨੂੰ ਭਲਾ ਕਰਕੇ ਮੰਨਣਾ ਤੇ ਗੁਰੂ ਦੇ ਕਹੇ ਅਨੁਸਾਰ ਜੀਵਨ ਬਸਰ ਕਰਨਾ, ਇਹ ਗੁਰੂ ਦੇ ਬਚਨ ਕਮਾਉਣੇ ਹੈ, ਗੁਰੂ ਦੇ ਬਚਨਾਂ ਦੀ ਕਮਾਈ ਹੈ। ਤੇ ਜਦੋਂ ਗੁਰੂ ਦੇ ਬਚਨਾਂ ਦੀ ਕਮਾਈ ਕਰਦਾ ਮਨੁੱਖ ਤੇ ਫਿਰ ਉਹਦਾ ਜੀਵਨ ਸਵਰਦਾ। ਜੀਵਨ ਸਵਰਦਾ ਜਦੋਂ, ਤਾਂ ਫਿਰ ਉਸ ਪ੍ਰਭੂ ਪਰਮਾਤਮਾ ਦੇ ਨਾਲ ਇਹ ਜੀਵ ਆਤਮਾ ਦਾ ਮੇਲ ਹੁੰਦਾ ਹੈ ਜੀਂਦੇ ਜੀ, ਆ ਮਨੁੱਖੇ ਜਨਮ ਦੇ ਵਿੱਚ ਹੀ, ਸਰੀਰ ਛੱਡਣ ਤੋਂ ਬਾਅਦ ਨਹੀਂ। ਕਿਉਂਕਿ ਜਿਹੜੇ ਬਾਬੇ ਨੇ ਭਾਈ ਲਾਰੇ ਲਾਉਂਦੇ ਨੇ ਵੀ ਸਰੀਰ ਛੱਡਣ ਤੋਂ ਬਾਅਦ ਤੈਨੂੰ ਸਵਰਗ ਮਿਲੇਗਾ, ਬੜੇ ਲਾਰੇ ਲਾਉਂਦੇ ਨੇ। ਜੋਤਸ਼ੀ ਹੋ ਗਏ, ਪਾਂਧੇ ਹੋ ਗਏ, ਬਾਬੇ ਹੋ ਗਏ, ਇਹ ਬੜੇ ਲਾਰੇ ਲਾਉਂਦੇ ਨੇ। ਇਹ ਲਾਰਾ ਕੋਈ ਨਹੀਂ ਚੱਲਦਾ ਇੱਥੇ, ਕਿਉਂਕਿ ਗੁਰਬਾਣੀ ਕਹਿੰਦੀ ਆ ਨਰਕ ਸੁਰਗ ਕਿਆ ਨਰਕ ਸੁਰਗ ਕਿਆ ਵਿਚਾਰਾ ਸੰਤਨ ਦੋ ਇਰਾਦੇ। ਵੀ ਜੇ ਕੋਈ ਨਰਕਾਂ ਤੋਂ ਡਰਾਉਂਦਾ ਵੀ ਤੂੰ ਜੇ ਆਹ ਕੰਮ ਕਰੇਂਗਾ ਤਾਂ ਤੈਨੂੰ ਨਰਕ ਮਿਲਣਗੇ, ਜੇ ਤੂੰ ਆਹ ਕਰੇਂਗਾ ਤਾਂ ਤੈਨੂੰ ਸੁਰਗ ਮਿਲਣਗੇ। ਜੇ ਕੋਈ ਸੁਰਗਾਂ ਦਾ ਲਾਰਾ ਲਾਉਂਦਾ ਤੇ ਨਰਕਾਂ ਤੋਂ ਕੋਈ ਡਰਾਉਂਦਾ, ਉਹ ਗੁਰੂ ਜੀ ਕਹਿੰਦੇ ਨੇ ਕਿਆ ਨਰਕ ਕਿਆ ਸੁਰਗ ਵਿਚਾਰਾ ਸੰਤਨ ਦੋ ਇਰਾਦੇ, ਹਮ ਕਾਹੂ ਕੀ ਕਾਣ ਨ ਕੱਢਤੇ ਆਪਣੇ ਗੁਰ ਪ੍ਰਸਾਦੇ। ਗੁਰਬਾਣੀ ਕਹਿੰਦੀ ਆ ਵੀ ਅਸੀਂ ਆਪਣੇ ਗੁਰੂ ਦੀ ਕਿਰਪਾ ਅਨੁਸਾਰ ਜੀਵਨ ਬਸਰ ਕਰਦੇ ਹਾਂ, ਗੁਰੂ ਦੇ ਹੁਕਮ ਅੰਦਰ ਜੀਵਨ ਬਸਰ ਕਰਦੇ ਹਾਂ। ਸਾਨੂੰ ਨਾ ਕਿਸੇ ਨਰਕਾਂ ਦਾ ਡਰ ਆ ਤੇ ਨਾ ਕਿਸੇ ਸੁਰਗਾਂ ਦਾ ਲਾਲਚ ਹੈ। ਬਸ ਅਸੀਂ ਆਪਦੀ ਗੁਰੂ ਦੇ ਗੁਰੂ ਦੇ ਕਹੇ ਅਨੁਸਾਰ ਜੀਵਨ ਬਸਰ ਕਰਦੇ ਹਾਂ ਤੇ ਸੁਰਗਾਂ 'ਚ ਹੀ ਰਹਿੰਦੇ ਹਾਂ। ਮਨੁੱਖਾ ਜਨਮ ਹੀ ਸਵਰਗ ਭਰਿਆ ਜਨਮ ਹੈ। ਇਹਨੂੰ ਭਾਈ ਹੁਣ ਤੂੰ ਆਪਣੇ ਵਿਚਾਰਾਂ ਪ੍ਰਤੀ ਸੁਤੰਤਰ ਆ, ਆਪਣੇ ਕਰਮ ਪ੍ਰਤੀ ਸੁਤੰਤਰ ਆ, ਕਿਉਂਕਿ ਅਕਾਲ ਪੁਰਖ ਵਾਹਿਗੁਰੂ ਨੇ ਜੋ ਮਨੁੱਖੇ ਜਨਮ ਦੀ ਦਾਤ ਦੇਤੀ ਤੇ ਕਰਮ ਕਰਨਾ ਮਨੁੱਖ ਦੇ ਆਪਣੇ ਵੱਸ ਆ। ਤੂੰ ਆਜ਼ਾਦ ਆ ਮਨੁੱਖ, ਮਹਾਰਾਜ ਕਹਿੰਦੇ ਕਰਮ ਕਰਨ ਵਾਸਤੇ ਤੂੰ ਆਜ਼ਾਦ ਆ, ਜਿਹੋ ਜਿਹਾ ਮਰਜ਼ੀ ਕੰਮ ਕਰ ਲਾ। ਚੰਗਾ ਕਰੇਗਾ ਚੰਗਾ ਫਲ ਮਿਲ ਜਾਏਗਾ, ਮਾੜਾ ਕਰੇਗਾ ਮਾੜਾ ਫਲ ਜਾਏਗਾ। ਫੈਸਲਾ ਉਸ ਅਕਾਲ ਪੁਰਖ ਵਾਹਿਗੁਰੂ ਦੇ ਹੱਥ ਵਿੱਚ ਹੈ ਤੇ ਕਰਮ ਕਰਨ ਦੀ ਤੈਨੂੰ ਆਜ਼ਾਦੀ ਆ, ਮਹਾਰਾਜ ਕਹਿੰਦੇ। ਸੋ ਜਿਹੜਾ ਆਪਾਂ ਸ਼ਬਦ ਪੜ੍ਹਿਆ ਸੂਹੀ ਰਾਗ ਅੰਦਰ, ਇੱਥੇ ਸਤਿਗੁਰਾਂ ਨੇ ਦੱਸਿਆ ਸਤਿਗੁਰ ਪਾਸ ਬੇਨੰਤੀਆਂ ਮਿਲੇ ਨਾਮ ਆਧਾਰਾ। ਬੇਨਤੀ ਕੌਣ ਕਰ ਸਕਦਾ ਜੀ? ਮਨੁੱਖ। ਸਰੀਰ ਕਰਕੇ ਬੀਬੀ ਆ ਚਾਹੇ ਭਾਈ ਆ, ਅਕਾਲ ਪੁਰਖ ਵਾਹਿਗੁਰੂ ਦੇ ਚਰਨਾਂ ਵਿੱਚ ਬੇਨਤੀ ਮਨੁੱਖ ਹੀ ਕਰ ਸਕਦਾ ਹੈ। ਜੇ ਭਾਈ ਅਕਾਲ ਪੁਰਖ ਵਾਹਿਗੁਰੂ ਦੇ ਚਰਨਾਂ ਵਿੱਚ ਬੇਨਤੀ ਜਿਹੜਾ ਕਰਦਾ ਤੇ ਉਹ ਉਹਨੂੰ ਯਾਦ ਵੀ ਕਰਦਾ, ਉਹਨੂੰ ਅੰਗ ਸੰਗ ਵੀ ਜਾਣਦਾ ਜਿਹੜਾ ਬੇਨਤੀ ਕਰਦਾ। ਬੇਨਤੀ ਤਾਂ ਤਾਂ ਹੀ ਕਰੂ ਨਾ ਜੇ ਉਹਨੂੰ ਸੁਭਾਏਮਾਨ ਜਾਣਦਾ ਵੀ ਅਕਾਲ ਪੁਰਖ ਵਾਹਿਗੁਰੂ ਕਣ ਕਣ ਵਿੱਚ ਵਸਦਾ।
ਤੇ ਜਿਹੜਾ ਜਾਣਦਾ ਹੀ ਨਹੀਂ ਉਹ ਬੇਨਤੀ ਕੀ ਕਰੂ? ਸੋ ਆਪਾਂ ਸਤਿਗੁਰਾਂ ਦੀ ਕਿਰਪਾ ਸਦਕਾ ਗੁਰੂ ਗ੍ਰੰਥ ਸਾਹਿਬ ਦੇ ਸਨਮੁਖ ਹੋ ਕੇ ਅਰਦਾਸ ਬੇਨਤੀ ਕਰਨੀ ਆ। ਕੀਤਾ ਲੋੜੀਏ ਕੰਮ ਸੋ ਹਰ ਪੈ ਆਖੀਏ, ਕਾਰਜ ਦੇਹ ਸਵਾਰ ਸਤਿਗੁਰ ਸੱਚ ਸਾਖੀਏ। ਦਾ ਭਾਵ ਹੈ ਵੀ ਆਪਾਂ ਕੋਈ ਵੀ ਅਰਦਾਸ ਲੋੜੀ ਦੀ ਲੋੜ ਪੈਣ ਤੇ, ਕੋਈ ਦੁੱਖ ਸੁੱਖ ਆ, ਦੁੱਖ ਤਕਲੀਫ ਆ, ਉਦੋਂ ਵੀ ਆਪਾਂ ਗੁਰੂ ਸਾਹਿਬ ਦੇ ਚਰਨਾਂ 'ਚ ਅਰਦਾਸ ਕਰ ਸਕਦੇ ਹਾਂ। ਕੋਈ ਸੁੱਖ ਆ, ਧੀ ਬੱਚੇ ਦਾ ਵਿਆਹ ਕਰਨਾ, ਕੋਈ ਘਰ ਮਕਾਨ ਬਣਾਉਣਾ, ਕੋਈ ਮੋਟਰ ਲਾਉਣੀ ਆ, ਬੋਰ ਕਰਨਾ, ਕੋਈ ਵੀ ਆਪਾਂ ਘਰ ਦਾ ਕਾਰੋਬਾਰ ਕਰਨਾ ਤਾਂ ਗੁਰੂ ਦੇ ਚਰਨਾਂ ਵਿੱਚ ਅਰਦਾਸ ਬੇਨਤੀ ਕਰਕੇ ਹੀ ਕਰਨਾ। ਉਹ ਫਿਰ ਸਤਿਗੁਰੂ ਸਾਨੂੰ ਸਾਡੇ ਸਹਾਈ ਹੋ ਕੇ ਉਹ ਕਾਰਜ ਸਿਰੇ ਕਰ ਚੜ੍ਹਾ ਦਿੰਦੇ ਨੇ। ਅੱਗੇ ਮਹਾਰਾਜ ਨੇ ਦੱਸਿਆ, ਸਤਿਗੁਰ ਪਾਸ ਬੇਨੰਤੀਆਂ ਮਿਲੇ ਨਾਮ ਆਧਾਰਾ। ਇੱਥੇ ਨਾਮ ਦੀ ਗੱਲ ਕਰੀ ਆ ਗੁਰਬਾਣੀ 'ਚ ਵੀ ਜੇ ਤੂੰ ਬੇਨਤੀ ਕਰੇ ਵੀ ਪ੍ਰਭੂ ਪਰਮਾਤਮਾ ਦਾ ਨਾਮ ਮੰਗੇ, ਗੁਰੂ ਦਾ ਸਿਧਾਂਤ ਮੰਗੇ, ਫੇਰ ਕੀ ਹੋਏਗਾ? ਤੁਠਾ ਸੱਚਾ ਪਾਤਸ਼ਾਹ ਤਾਪ ਗਿਆ ਸੰਸਾਰ। ਤੁਠੇ ਦਾ ਮਤਲਬ ਵੀ ਉਹ ਖੁਸ਼ ਹੋ ਕੇ ਤੇਰੇ ਵਹਿਮ ਭਰਮ ਫਿਕਰ ਝੋਰੇ ਸੰਸੇ ਦੂਰ ਕਰ ਦੇਗਾ। ਤਾਪ ਗਿਆ ਸੰਸਾਰ, ਤਾਪ ਹੀ ਚੜ੍ਹਿਆ ਹੁੰਦਾ ਨਾ। ਆਪਾਂ ਆਮ ਗੱਲ ਭਾਸ਼ਾ ਆਮ ਗੱਲ ਕਰਦੇ ਹਾਂ ਵੀ ਯਾਰ ਆਹ ਕੰਮ ਹੋਇਆ ਨਹੀਂ, ਤਾਪ ਚੜ੍ਹਿਆ ਰਹਿੰਦਾ। ਜਾਂ ਕਿਸੇ ਨੇ ਕੋਈ ਲੈਣ ਦੇਣ, ਜਿਹੜੀ ਆਪਣੀ ਪ੍ਰੈਕਟੀਕਲ ਗੱਲ ਆ ਵੀ ਕੋਈ ਕਿਸੇ ਨੇ ਕਿਸ਼ਤ ਦੇਣੀ ਆ, ਆਇਆ ਮਹੀਨਾ ਆਇਆ ਰਹਿੰਦਾ, ਯਾਰ ਤਾਪ ਚੜ੍ਹਿਆ ਰਹਿੰਦਾ। ਕਿਸੇ ਨੇ ਗੱਡੀ ਲਈ ਆ, ਕੋਈ ਮਤਲਬ ਘਰ ਮਕਾਨ 'ਤੇ ਲੋਨ ਲਿਆ ਹੋਇਆ, ਉਹਨੂੰ ਜਦੋਂ ਕਿਸ਼ਤ ਦੇਣੀ ਪੈਂਦੀ ਆ ਕਿਸੇ ਨੂੰ ਵੀ, ਉਹ ਅਗਲਾ ਆਮ ਜਿਹੀ ਗੱਲ ਕਹਿੰਦਾ, ਯਾਰ ਤਾਪ ਚੜ੍ਹਿਆ ਰਹਿੰਦਾ, ਖਨੀ ਕਦੋਂ ਨਿਬੜਨਗੀਆਂ। ਇਹ ਸਾਨੂੰ ਜਿਹੜੇ ਫਿਕਰਾਂ ਝੋਰਿਆਂ ਦੇ ਸੰਤਾਪ ਦੇ ਤਾਪ ਚੜ੍ਹੇ ਰਹਿੰਦੇ ਨੇ, ਗੁਰੂ ਮਹਾਰਾਜ ਸੱਚੇ ਪਾਤਸ਼ਾਹ ਤੇਰੇ 'ਤੇ ਖੁਸ਼ ਹੋ ਕੇ ਉਹ ਨਿਬੇੜ ਦੇਗਾ, ਪਰ ਤੂੰ ਗੁਰੂ ਦਾ ਨਾਮ ਮੰਗ, ਨਾਮ ਦੀ ਦਾਤ ਮੰਗ। ਬਾਕੀ ਆਪਾਂ ਗੱਲ ਕਰ ਹੀ ਲਈ ਆ ਜਿਹੜੀ ਕੀਤਾ ਲੋੜੀਏ ਕੰਮ ਸੋ ਹਰ ਪੈ ਆਖੀਏ, ਜਿਹੜਾ ਕਾਰਜ ਭਾਈ ਆਪਾਂ ਕਰਨਾ ਘਰ ਪਰਿਵਾਰ ਦੇ ਵਿੱਚ, ਤੇ ਉਹਦੇ ਬਾਰੇ ਆਪਾਂ ਅਰਦਾਸ ਕਰਨੀ ਹਾਂ। ਅੱਗੇ ਸਤਿਗੁਰੂ ਦੱਸਦੇ ਨੇ, ਭਗਤਾਂ ਕੀ ਟੇਕ ਤੂੰ, ਸੰਤਾਂ ਕੀ ਓਟ ਤੂੰ, ਸੱਚਾ ਸਿਰਜਣਹਾਰਾ। ਉਹ ਭਗਤ ਪਿਆਰਿਆਂ ਦੀ ਟੇਕ ਹੈ। ਭਗਤ ਪਿਆਰੇ, ਗੁਰੂ ਦੇ ਪਿਆਰੇ ਉਸ ਅਕਾਲ ਪੁਰਖ ਵਾਹਿਗੁਰੂ ਤੇ ਓਟ ਆਸਰਾ ਰੱਖਦੇ ਨੇ। ਆਪਾਂ ਕਹਿ ਦਿੰਦੇ ਹਾਂ ਨਾ, ਆਮ ਆਪਾਂ ਕਿ ਅਰਦਾਸ ਕਰਦੇ ਹਾਂ ਵੀ ਹੇ ਸੱਚੇ ਪਾਤਸ਼ਾਹ, ਆਪ ਜੀ ਦਾ ਹੀ ਓਟ ਆਸਰਾ ਹੈ ਸਾਨੂੰ। ਇਹ ਅਰਦਾਸ ਕਰਤੀ, ਫਿਰ ਆਪਾਂ ਓਟ ਆਸਰਾ ਰੱਖੀਏ, ਵਿਸ਼ਵਾਸ ਕਰੀਏ। ਅਰਦਾਸ ਕਰਕੇ ਵਿਸ਼ਵਾਸ ਵੀ ਕਰਨਾ, ਜਿਹੜਾ ਆਪਾਂ ਅਰਦਾਸ ਵਿੱਚ ਸ਼ਬਦ ਪੜ੍ਹਦੇ ਹਾਂ। ਸਿੱਖਾਂ ਨੂੰ ਸਿੱਖੀ ਦਾਨ, ਕੇਸ ਦਾਨ, ਰਹਿਤ ਦਾਨ, ਵਿਵੇਕ ਦਾਨ, ਵਿਸਾਹੋ ਦਾਨ। ਵਿਸਾਹੋ ਦਾਨ ਦਾ ਮਤਲਬ ਆ ਵੀ ਮਹਾਰਾਜ ਸੱਚੇ ਪਾਤਸ਼ਾਹ ਸਾਨੂੰ ਭਰੋਸਾ ਵੀ ਹੋਵੇ ਤੇਰੇ ਤੇ, ਭਰੋਸਾ ਵੀ ਕਰੀਏ ਗੁਰੂ ਤੇ ਵੀ ਹਾਂ ਅਰਦਾਸ ਕੀਤੀ ਆ, ਗੁਰੂ ਨੇ ਇਹ ਕੰਮ ਕਰ ਦੇਣਾ, ਭਰੋਸਾ ਰੱਖੀਏ। ਕਈ ਵਾਰੀ ਹੁਣ ਮੈਂ ਵੀ ਵਿੱਚ ਹੀ ਆਪਾਂ ਅਰਦਾਸ ਕਰ ਦਿੰਦੇ ਹਾਂ ਅਤੇ ਜਦੋਂ ਥੋੜ੍ਹਾ ਜਿਹਾ ਟਾਈਮ ਲੱਗਦਾ ਉਸ ਕੰਮ ਪੂਰਾ ਹੋਣ ਨੂੰ, ਅਤੇ ਫਿਰ ਸਾਡਾ ਮਨ ਜਿਹਾ ਨਾ ਉਹ ਡਿੱਕ ਡੋਲੇ ਜਿਹੇ ਖਾਂਦਾ ਵੀ ਇਹ ਹੋਣਾ ਨਹੀਂ ਇਹ ਨਾ। ਇਹ ਧਿਆਨ 'ਚ ਰੱਖਣਾ ਵੀ ਜੋ ਵੀ ਅਰਦਾਸ ਕੀਤੀ ਆ ਵਿਸ਼ਵਾਸ ਰੱਖਣਾ ਗੁਰੂ 'ਤੇ, ਟਾਈਮ ਲੱਗ ਸਕਦਾ ਕੁਛ ਉਹ ਕੰਮ ਪੂਰਾ ਹੋਣ ਨੂੰ।
ਮਹਾਰਾਜ ਨੇ ਦੱਸਿਆ, ਭਗਤਾਂ ਕੀ ਟੇਕ ਤੂੰ, ਸੰਤਾਂ ਕੀ ਓਟ ਤੂੰ। ਭਗਤ ਤੇਰੀ ਟੇਕ ਰੱਖਦੇ ਨੇ, ਓਟ ਆਸਰਾ ਰੱਖਦੇ ਨੇ, ਸਤਸੰਗੀ ਜਨ ਤੇਰਾ ਓਟ ਆਸਰਾ ਲੈਂਦੇ ਨੇ। ਕਿਹਦਾ? ਹੈ ਸੱਚੇ ਸਿਰਜਣਹਾਰ ਅਕਾਲ ਪੁਰਖ ਵਾਹਿਗੁਰੂ ਜੀ। ਰਹਾਉ। ਸੱਚ ਤੇਰੀ ਸਾਮਗਰੀ, ਸੱਚ ਤੇਰਾ ਦਰਬਾਰਾ। ਸਾਰੀ ਸਮੱਗਰੀ ਤੇਰੀ ਸੱਚੀ ਹੈ, ਸੱਚਾ ਤੂੰ ਕੁਦਰਤ ਨੂੰ ਸੱਚੀ ਨੂੰ ਸਾਜਿਆ, ਤੂੰ ਆਪ ਸੱਚਾ ਹੈ, ਤੇਰੀ ਸਾਜੀ ਹੋਈ ਚੀਜ਼ ਵੀ ਸੱਚੀ ਹੈ। ਸੱਚ ਤੇਰਾ ਦਰਬਾਰ ਆ, ਤੇਰਾ ਦਰਬਾਰ ਵੀ ਸੱਚਾ ਹੈ। ਇੱਕੋ ਦਰਬਾਰ ਦੀ ਗੱਲ ਕਰੀ ਹੈ ਜੀ, ਅਕਾਲ ਪੁਰਖ ਵਾਹਿਗੁਰੂ ਤੇ ਗੁਰੂ ਗ੍ਰੰਥ ਸਾਹਿਬ ਦੇ ਦਰਬਾਰ ਦੀ ਗੱਲ ਹੈ, ਜਿੱਥੇ ਅਸੀਂ ਆਪਣੀ ਭਾਵਨਾ ਲੈ ਕੇ ਆਉਂਦੇ ਹਾਂ, ਭੇਟਾਵਾਂ ਵੀ ਇੱਥੇ ਅਰਪਣ ਕਰਦੇ ਹਾਂ। ਜੇ ਤਨ ਤੇ ਮਨ ਕਿਤੇ ਅਰਪਣ ਕਰ ਦਈਏ, ਫਿਰ ਗੁਰੂ ਤੇ ਗੁਰੂ ਦੇ ਸਿੱਖ ਵਿੱਚ ਕੋਈ ਫਰਕ ਨਹੀਂ ਰਹਿੰਦਾ। ਆਪਾਂ ਰੋਜ਼ ਇਤਿਹਾਸ ਲਈ ਨਿਗਾਹ ਮਾਰਦੇ ਹਾਂ, ਫਿਰ ਜੈਸਾ ਗੁਰੂ ਉਹੋ ਜਿਹਾ ਹੀ ਸਿੱਖ। ਅੱਗੇ ਮਹਾਰਾਜ ਦੱਸਦੇ ਨੇ, ਸੱਚ ਤੇਰੇ ਖਾਜੀਨੀਆਂ, ਸੱਚ ਤੇਰਾ ਪਸਾਰਾ। ਸਾਰੀ ਸ੍ਰਿਸ਼ਟੀ ਨੂੰ ਸਾਜਣ ਵਾਲਿਆ, ਚਾਰ ਖਾਣੀਆਂ ਤੋਂ ਜੀਵਾਂ ਨੂੰ ਪੈਦਾ ਕਰਨ ਵਾਲੇ ਪ੍ਰਮਾਤਮਾ ਜੀ, ਇਹ ਤੇਰਾ ਪਸਾਰਾ ਸੱਚਾ ਹੈ। ਚਾਰ ਖਾਣੀਆਂ ਕਿਹੜੀਆਂ ਨੇ, ਇਹ ਵੀ ਗੱਲ ਕਰ ਲਈਏ ਆਪਾਂ। ਚਾਰ ਖਾਣੀਆਂ ਦਾ ਮਤਲਬ ਆ, ਇੱਕ ਤਾਂ ਅੰਡਜ, ਜੇਰਜ, ਸੇਤਜ, ਉਤਭੁਜ। ਧਰਤੀ 'ਚੋਂ ਜੀਵ ਪੈਦਾ ਹੁੰਦੇ ਨੇ, ਪੇੜ ਪੌਦੇ ਵੀ ਪੈਦਾ ਹੁੰਦੇ ਨੇ, ਜੀਵ ਵੀ ਪੈਦਾ ਹੁੰਦੇ ਨੇ ਧਰਤੀ 'ਚੋਂ। ਪਸੀਨੇ 'ਚੋਂ ਵੀ ਜੀਵ ਪੈਦਾ ਹੁੰਦੇ ਨੇ, ਦੂਜੀ। ਤੀਜੀ ਆਂਡੇ 'ਚੋਂ ਪੈਦਾ ਹੁੰਦੇ ਨੇ। ਪੰਛੀਆਂ ਦੇ ਪੰਛੀਆਂ ਦੇ ਬੱਚੇ ਵੀ ਆਂਡਿਆਂ 'ਚੋਂ ਪੈਦਾ ਹੁੰਦੇ ਨੇ, ਸੱਪ ਕਿਰਲੀਆਂ ਦੇ ਆਂਡਿਆਂ 'ਚੋਂ ਬੱਚੇ ਪੈਦਾ ਹੁੰਦੇ ਨੇ। ਧਰਤੀ 'ਚੋਂ ਪੈਦਾ ਹੁੰਦੇ ਨੇ, ਪਸੀਨੇ 'ਚੋਂ ਪੈਦਾ ਹੁੰਦੇ ਨੇ, ਆਂਡੇ 'ਚੋਂ ਪੈਦਾ ਹੁੰਦੇ ਨੇ, ਜੇਰ ਤੋਂ ਪੈਦਾ ਹੁੰਦੇ ਨੇ ਪਸ਼ੂ, ਮਨੁੱਖਤਾ। ਇਹ ਜਾਣੀ ਚਾਰ ਖਾਣੀਆਂ ਨੇ। ਇਹ ਤੇਰਾ ਪਸਾਰਾ ਮਹਾਰਾਜ ਸੱਚੇ ਪਾਤਸ਼ਾਹ ਗੁਰੂ ਜੀ ਸਮਝਾਉਣਾ ਕਰਦੇ ਨੇ ਵੀ ਇਹ ਤੇਰਾ ਪਸਾਰਾ, ਚਾਰੇ ਖਾਣੀਆਂ ਤੋਂ ਤੂੰ ਜੀਵਾਂ ਨੂੰ ਪੈਦਾ ਕਰਦਾ। ਅਗਲੇ ਬੰਦ 'ਚ ਮਹਾਰਾਜ ਦੱਸਦੇ ਨੇ, ਤੇਰਾ ਰੂਪ ਅਗੰਮ ਹੈ, ਅਨੂਪ ਤੇਰਾ ਦਸਾਰ ਦਰਸਾਰਾ। ਤੇਰਾ ਰੂਪ ਅਗੰਮ ਹੈ, ਦੱਸਿਆ ਨਹੀਂ ਜਾ ਸਕਦਾ ਵੀ ਕਿਹੋ ਜਿਹਾ ਰੂਪ ਆ ਤੇਰਾ, ਤੂੰ ਬੇਅੰਤ ਹੈ, ਨੂਪ ਤੇਰਾ ਦਰਸਾਰਾ। ਜੇ ਹੁਣ ਦੂਜਾ ਪੱਖ ਦੇਖੀਏ ਤਾਂ ਕੁਦਰਤ ਦੇ ਵਿੱਚ ਪ੍ਰਭੂ ਪਰਮਾਤਮਾ ਅਨੇਕ ਰੂਪ ਹੋਇਆ ਹੋਇਆ ਹੈ। ਮਨੁੱਖਤਾ ਦੇ ਵਿੱਚ ਅਨੇਕ ਰੂਪ ਧਾਰਨ ਕਰੀ ਬੈਠਾ ਕੁਦਰਤ ਦੇ ਵਿੱਚ, ਪਰ ਹੈ ਨਿਰਲੇਪ, ਦਿਖਦਾ ਨਹੀਂ ਉਹ। ਜਿਹੜੇ ਗੁਰਮੁਖ ਪਿਆਰੇ ਨੇ ਉਹਨਾਂ ਨੇ ਦੇਖਣਾ ਮਨੁੱਖਤਾ ਦੇ ਵਿੱਚੋਂ, ਕੁਦਰਤ ਦੇ ਵਿੱਚੋਂ ਦੇਖਣਾ, ਕੁਦਰਤ ਦੇ ਨਾਲ ਪਿਆਰ ਕਰਨਾ, ਪ੍ਰਭੂ ਪਰਮਾਤਮਾ ਨਾਲ ਪਿਆਰ ਕਰਨਾ।
ਅੱਗੇ ਮਹਾਰਾਜ ਦੱਸਦੇ ਨੇ, ਹਉ ਕੁਰਬਾਨੀ ਤੇਰਿਆਂ ਸੇਵਕਾਂ। ਮਹਾਰਾਜ ਕਹਿੰਦੇ ਤੇਰੇ ਸੇਵਕਾਂ ਤੋਂ ਕੁਰਬਾਨ ਜਾਵਾਂ। ਕਿੰਨਾਂ ਤੋਂ? ਜਿਨ ਹਰ ਨਾਮ ਪਿਆਰਾ, ਜਿਨ੍ਹਾਂ ਨੂੰ ਤੇਰਾ ਨਾਮ ਪਿਆਰਾ ਲੱਗਦਾ ਹੈ ਗੁਰੂ ਜੀ। ਹੇ ਅਕਾਲ ਪੁਰਖ ਵਾਹਿਗੁਰੂ ਸੱਚੇ ਪਾਤਸ਼ਾਹ, ਜਿਨ੍ਹਾਂ ਭਗਤ ਪਿਆਰਿਆਂ ਨੂੰ, ਜਿਨ੍ਹਾਂ ਸੇਵਕਾਂ ਨੂੰ ਤੇਰਾ ਨਾਮ ਪਿਆਰਾ ਲੱਗਦਾ, ਮੈਂ ਉਹਨਾਂ ਤੋਂ ਕੁਰਬਾਨ ਜਾਵਾਂ। ਮਹਾਰਾਜ ਕਹਿੰਦੇ ਸਭੋ ਇੱਛਾ ਪੂਰੀਆਂ ਜਾ ਪਾਇਆ ਅਗਮ ਅਪਾਰਾ। ਜਦੋਂ ਭਾਈ ਉਸ ਅਗਮ ਅਪਾਰਾ, ਜਿਹਦਾ ਕੋਈ ਹੱਦ ਬੰਨਾ ਨਹੀਂ ਹੈ, ਵੱਡੇ ਪਸਾਰੇ ਵਾਲਾ, ਜਿਹਦਾ ਕੋਈ ਅੰਤ ਨਹੀਂ ਪਾਇਆ ਜਾ ਸਕਦਾ, ਸਿਰਫ ਉਹਦੇ ਗੁਣ ਹੀ ਗਾਏ ਜਾ ਸਕਦੇ ਨੇ। ਫਿਰ ਜਦੋਂ ਉਹਦੇ ਨਾਲ ਜੀਵ ਆਤਮਾ ਜੁੜਦਾ, ਫਿਰ ਸਾਰੀਆਂ ਇੱਛਾਵਾਂ ਪੂਰੀਆਂ ਹੁੰਦੀਆਂ। ਸਭੇ ਇੱਛਾ ਪੂਰੀਆਂ ਜਾਂ ਪਾਇਆ ਅਗਮ ਅਪਾਰਾ। ਆਖਰੀ ਬੰਦ 'ਚ ਕੀ ਕਹਿੰਦੇ ਨੇ ਮਹਾਰਾਜ? ਗੁਰ ਨਾਨਕ ਮਿਲਿਆ ਪਾਰ ਬ੍ਰਹਮ, ਤੇਰਿਆਂ ਚਰਨਾਂ ਕੋ ਬਲਿਹਾਰਾ। ਮਹਾਰਾਜ ਕਹਿੰਦੇ ਸਾਨੂੰ ਹੇ ਸੱਚੇ ਪਾਤਸ਼ਾਹ ਜੀ, ਗੁਰੂ ਗ੍ਰੰਥ ਸਾਹਿਬ ਮਹਾਰਾਜ, ਹੇ ਸ਼ਬਦ ਗੁਰੂ ਜੀ, ਤੇਰੇ ਚਰਨਾਂ ਨਾਲ ਜੁੜ ਕੇ ਸਾਨੂੰ ਉਹ ਪ੍ਰਭੂ ਪਰਮਾਤਮਾ ਦਾ ਮੇਲ ਹੋ ਗਿਆ। ਸੋ ਜੋ ਲੜੀਵਾਰ ਆਪਾਂ ਕਰਦੇ ਹਾਂ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਵਿੱਚੋਂ ਪਾਵਨ ਪਵਿੱਤਰ ਅੰਗ ਚਾਰ ਸੌ ਇਕਾਹਠ ਤੇ ਹੀ ਸੁਭਾਏਮਾਨ ਪੰਕਤੀਆਂ ਰਹਿੰਦੀਆਂ, ਦੋ ਤਿੰਨ ਬੰਦ ਰਹਿੰਦੇ ਆ ਜੀ ਇਸ ਅੰਗ ਦੇ ਵਿੱਚੋਂ, ਜਿਹੜਾ ਕਿ ਮਹਾਰਾਜ ਨੇ ਇੱਥੇ ਵੀ ਸਮਝਾਉਣਾ ਹੀ ਕਰਿਆ। ਪ੍ਰਭ ਮਾਨ ਪੂਰਨ ਦੁੱਖ ਬਦੀਰਨ ਸਗਲ ਇਸ ਪੁਜੰਤੀਆਂ। ਮਹਾਰਾਜ ਕਹਿੰਦੇ ਹੇ ਪ੍ਰਭੂ, ਆਪਣੇ ਦਰ ਦੇ ਮੰਗਤਿਆਂ ਦਾ ਆਦਰ ਮਾਣ ਕਰਦਾ ਹੈ। ਜਿਵੇਂ ਕਿ ਆਪਾਂ ਬਾਹਰੀ ਉਦਾਹਰਨਾਂ ਲਈਏ, ਜੇ ਕੋਈ ਮੰਗਤਾ ਆ ਵੀ ਜਾਂਦਾ, ਦੇਖੋ ਆਪਾਂ ਤਰਸ ਕਰਕੇ ਉਹਨੂੰ ਅੱਗੇ ਕਹਿ ਦਿੰਦੇ ਹਾਂ ਚੱਲ ਯਾਰ ਇਹਨੂੰ ਕੁਛ ਨਾ ਕੁਛ ਦਿਓ। ਜੇ ਭਾਈ ਤੂੰ ਗੁਰੂ ਘਰ ਦਾ ਮੰਗਤਾ ਜਾਂ ਗੁਰੂ ਦੇ ਦਰ 'ਤੇ ਮੰਗਤਾ ਬਣ ਕੇ ਆਉਣਾ, ਤੂੰ ਆਪਣੇ ਮੰਗਤਿਆਂ ਦਾ ਆਦਰ ਮਾਣ ਕਰਦਾ ਹੈ ਅਕਾਲ ਪੁਰਖ ਵਾਹਿਗੁਰੂ। ਦਾਤਾਂ ਸਾਰੀਆਂ ਉਹਦੀਆਂ ਹੀ ਵਰਤਦੇ ਨੇ ਸਾਰੇ ਜੀਵ, ਏ ਟੂ ਜ਼ੈਡ। ਚੀਟੀ ਤੇ ਕੁੰਚਰ ਅਸਥੂਲਾ, ਸਭ ਪਰ ਕਿਰਪਾ ਦ੍ਰਿਸ਼ਟ ਕਰ ਫੂਲਾ। ਬਰੀਕ ਤੋਂ ਬਰੀਕ ਜੀਵ ਕੀੜੀ ਆਪਾਂ ਦੇਖਦੇ ਹਾਂ, ਜਿਹੜੀ ਭੂਰੀ ਜਿਹੀ ਕੀੜੀ ਆ, ਜਿਹੜੀ ਆ ਅਸਥੂਲ ਅੱਖਾਂ ਨਾਲ ਦਿਖਦੀ ਆਪਾਂ ਨੂੰ। ਉਦੋਂ ਬਰੀਕ ਜਿਹੜੇ ਨੇ ਉਹ ਮਾਈਕ੍ਰੋਸਕੋਪ ਨਾਲ ਦਿਖਦੇ ਨੇ, ਦੁੱਧ ਦਹੀਂ ਦੇ ਵਿੱਚ ਦੇਖ ਲੈਂਦੇ ਨੇ ਉਹਦੇ ਨਾਲ, ਸ਼ੀਸ਼ੇ ਦੇ ਨਾਲ। ਆਪਾਂ ਨੂੰ ਅਸਥੂਲ ਅੱਖਾਂ ਦੇ ਨਾਲ ਦਿਸਦਾ ਬਰੀਕ ਤੋਂ ਬਰੀਕ ਭੂਰੀ ਕੀੜੀ ਤੇ ਵੱਡੇ ਤੋਂ ਵੱਡੇ ਆਕਾਰ ਵਾਲਾ ਹਾਥੀ। ਕੀੜੀ ਤੋਂ ਲਾ ਕੇ ਹਾਥੀ ਤੱਕ ਸਾਰਿਆਂ 'ਤੇ ਇੱਕੋ ਜਿਹੀ ਕਿਰਪਾ ਉਹਦੀ ਪ੍ਰਭੂ ਪਰਮਾਤਮਾ ਦੀ। ਇੱਕੋ ਜਿਹਾ ਉਹਨੂੰ ਹਵਾ ਪਾਣੀ ਦੇ ਰਿਹਾ, ਇੱਕੋ ਜਿਹਾ ਉਹਨੂੰ ਸਰੀਰ ਦਿੱਤਾ। ਇੰਦਰੇ, ਗਿਆਨ ਇੰਦਰੇ, ਕਰਮ ਇੰਦਰੇ, ਇਹਨਾਂ ਦੀ ਗੱਲ ਹੈ। ਜੇ ਆਪਾਂ ਦੁਨਿਆਵੀ ਆਹ ਸਰੀਰ ਮਿੱਟੀ ਦੇ ਸਰੀਰ ਦੀ ਗੱਲ ਕਰੀਏ ਤਾਂ ਤਾਂ ਕਿਸੇ ਦਾ ਆਕਾਰ ਵੱਡਾ, ਕਿਸੇ ਦਾ ਛੋਟਾ। ਇਸਤਰੀ ਸਰੀਰ ਵੱਖਰਾ ਹੈ, ਮਨੁੱਖ ਮਨੁੱਖ ਸਰੀਰ ਵੱਖਰਾ ਹੈ, ਪਸ਼ੂ ਪੰਛੀਆਂ ਦੇ ਸਰੀਰ ਵੱਖਰੇ ਵੱਖਰੇ ਨੇ। ਪਰ ਜਿਹੜੇ ਆ ਗਿਆਨ ਇੰਦਰੇ ਦਿੱਤੇ ਨੇ, ਦੋ ਅੱਖਾਂ, ਦੋ ਕੰਨ, ਮੁੱਖ, ਕਰਮ ਇੰਦਰੇ, ਇਹ ਸਾਰੇ ਇੱਕੋ ਜਿਹੇ ਦਿੱਤੇ ਨੇ ਪ੍ਰਭੂ ਪਰਮਾਤਮਾ ਨੇ। ਸੋ ਮਹਾਰਾਜ ਕਹਿੰਦੇ, ਪ੍ਰਭ ਮਾਨ ਪੂਰਨ ਦੁੱਖ ਬਦੀਰਨ ਸਗਲ ਇਸ ਉਪਜੰਤੀਆਂ। ਹੇ ਪ੍ਰਭੂ, ਆਪਣੇ ਦਰ ਦੇ ਮੰਗਤਿਆਂ ਦਾ ਆਦਰ ਮਾਣ ਕਰਦਾ ਹੈ ਤੂੰ, ਉਹਨਾਂ ਦੇ ਦੁੱਖਾਂ ਦਾ ਨਾਸ ਕਰਦਾ ਹੈ। ਤੇਰੀ ਮਿਹਰ ਨਾਲ ਉਹਨਾਂ ਦੀਆਂ ਸਾਰੀਆਂ ਮਨੋਕਾਮਨਾ ਪੂਰੀਆਂ ਹੋ ਜਾਂਦੀਆਂ ਹਨ। ਹਰ ਕੰਠ ਲਾਗੇ ਦਿਨ ਸੁਭਾਗੇ ਮਿਲਨ ਸੇਜ ਸੁਹੰਤੀਆਂ। ਜਿਹੜੇ ਵਡਭਾਗੀ ਮਨੁੱਖ ਪ੍ਰਭੂ ਪਤੀ ਦੇ ਗਲ ਨਾਲ ਲੱਗਦੇ ਹਨ, ਉਹਨਾਂ ਦੀ ਜ਼ਿੰਦਗੀ ਦੇ ਦਿਨ ਭਾਗਾਂ ਵਾਲੇ ਹੋ ਜਾਂਦੇ ਹਨ। ਖਸਮ ਪ੍ਰਭੂ ਨੂੰ ਮਿਲ ਕੇ ਉਹਨਾਂ ਦੇ ਹਿਰਦੇ ਦੀ ਸੇਜ ਸੋਹਣੀ ਬਣ ਜਾਂਦੀ ਹੈ। ਜਦੋਂ ਹਿਰਦੇ ਦੀ ਸੇਜ ਸੋਹਣੀ ਬਣ ਜਾਂਦੀ ਹੈ, ਫਿਰ ਪ੍ਰਭੂ ਪਰਮਾਤਮਾ ਉਸ ਸੇਜ 'ਤੇ ਆਉਂਦਾ, ਜਿਹੜੀ ਪਵਿੱਤਰ ਸੇਜ ਬਣ ਜਾਂਦੀ ਹੈ। ਅਤੇ ਜੇ ਕੂੜ ਕਪਟ ਨਾਲ ਭਰੀ ਹੋਈ ਆ, ਈਰਖਾ ਨਾਲ, ਦਵੈਤ ਨਾਲ, ਕਾਮ ਕ੍ਰੋਧ ਲੋਭ ਵਿਸ਼ਿਆਂ ਵਿਕਾਰਾਂ ਨਾਲ ਭਰੀ ਹੋਈ ਆ, ਅਤੇ ਫਿਰ ਉਹ ਗੰਦੀ ਥਾਂ 'ਤੇ ਤਾਂ ਕੁੱਤਾ ਵੀ ਨਹੀਂ ਬਹਿੰਦਾ। ਜੇ ਸਿੱਧੀ ਜਿਹੀ ਗੱਲ ਸਮਝਣੀ ਆ ਤਾਂ ਉਹ ਵੀ ਪੂਛ ਮਾਰ ਕੇ ਬਹਿੰਦਾ ਸਾਫ਼ ਜਿਹਾ ਕਰਕੇ। ਆਪਣੇ ਹਿਰਦੇ ਨੂੰ ਸਾਫ਼ ਕਰ ਲਾ, ਉਹ ਅਕਾਲ ਪੁਰਖ ਵਾਹਿਗੁਰੂ ਆ ਬੈਠ ਬਸੇਗਾ ਤੇਰੇ ਹਿਰਦੇ ਦੀ ਸੇਜ 'ਤੇ। ਅੱਗੇ ਮਹਾਰਾਜ ਨੇ ਦੱਸਿਆ, ਪ੍ਰਭ ਦ੍ਰਿਸ਼ਟ ਧਾਰੀ ਮਿਲੇ ਮੁਰਾਰੀ, ਸਗਲ ਕਲਮਲ ਭਏ ਹਾਣ। ਹਾਨ ਹਾਨ ਦਾ ਮਤਲਬ ਵੀ ਹਾਰ ਗਏ। ਮਹਾਰਾਜ ਕਹਿੰਦੇ, ਜਿਨ੍ਹਾਂ ਉੱਤੇ ਪ੍ਰਭੂ ਮਿਹਰ ਦੀ ਨਿਗਾਹ ਕਰਦਾ ਹੈ, ਜਿਨ੍ਹਾਂ ਨੂੰ ਪਰਮਾਤਮਾ ਮਿਲ ਪੈਂਦਾ ਹੈ, ਉਹਨਾਂ ਦੇ ਪਿਛਲੇ ਕੀਤੇ ਸਾਰੇ ਪਾਪ ਨਾਸ ਹੋ ਜਾਂਦੇ ਹਨ। ਜਿੰਨੇ ਵੀ ਕੀਤੇ ਅੱਜ ਤੋਂ ਜੇ ਚਾਲੀ ਸਾਲ ਦਾ, ਕੋਈ ਤੀਹ ਦਾ, ਕੋਈ ਪੰਜਾਹ ਦਾ, ਜੋ ਵੀ ਜਾਣੇ ਅਣਜਾਣੇ ਗੁਨਾਹ ਕੀਤੇ ਆ। ਵੈਸੇ ਗੁਨਾਹ ਤਾਂ ਬੰਦਾ ਸਾਹ ਸਾਹ ਦੇ ਨਾਲ ਹੀ ਕਰੀ ਜਾਂਦਾ, ਸਾਹ ਸਾਹ ਨਾਲ ਹੀ ਗੁਨਾਹ ਕਰੀ ਜਾਂਦਾ, ਕਿਉਂਕਿ ਸਾਹ ਦੇ ਹਰੇਕ ਸਾਹ ਦੇ ਨਾਲ ਸੋਚ ਮਾੜੀ, ਮਨ ਦੇ ਅੰਦਰ ਕੁਛ ਨਾ ਕੁਛ ਚੱਲੀ ਜਾਂਦਾ, ਕਿਸੇ ਭੈਣ ਭਰਾ ਵਾਸਤੇ, ਕਿਸੇ ਮਤਲਬ ਰਿਸ਼ਤੇਦਾਰ ਲਈ, ਕਿਸੇ ਆਂਢੀ ਗੁਆਂਢੀ ਲਈ ਈਰਖਾ ਹੀ ਚੱਲੀ ਜਾਂਦੀ ਆ ਵੀ ਇਹਦਾ ਆਹ ਹੋ ਜੇ ਨਾ, ਇਹ ਐਂ ਕਰਦਾ, ਇਹਦਾ ਆਹ ਹੋਣਾ ਚਾਹੀਦਾ। ਸਾਹ ਸਾਹ ਨਾਲ ਹੀ ਗੁਨਾਹ ਕਰੀ ਜਾਂਦਾ ਇਨਸਾਨ। ਪਰ ਮਹਾਰਾਜ ਕਹਿੰਦੇ, ਤੇਰੇ ਕੀਤੇ ਪਿਛਲੇ ਜਨਮ ਦੇ ਗੁਨਾਹ ਬਖਸ਼ੇ ਜਾਣਗੇ। ਕਦੋਂ? ਜੇ ਤੂੰ ਪ੍ਰਭੂ ਪਰਮਾਤਮਾ ਦੇ ਚਰਨਾਂ ਨਾਲ ਜੁੜੇ, ਨਾਮ ਬਾਣੀ ਨਾਲ ਜੁੜ ਜੇ ਤਾਂ ਫਿਰ ਕੀਤੇ ਔਗਣ ਬਖਸ਼ ਲਏ, ਪ੍ਰਭ ਆਗੇ ਮਾਰਗ ਪਾਵੇ, ਜੀਵਨ ਸਫਲਾ ਹੋ ਜਾਏਗਾ, ਮਨੁੱਖਾ ਜੀਵਨ ਲੇਖੇ ਲੱਗ ਜਾਏਗਾ ਫਿਰ। ਅੱਗੇ ਮਹਾਰਾਜ ਦੱਸਦੇ ਨੇ, ਬਿਨਵੰਤ ਨਾਨਕ ਮੇਰੀ ਆਸ ਪੂਰਨ, ਮਿਲੇ ਸ੍ਰੀ ਧਰ ਗੁਣ ਨਿਧਾਨ। ਸ੍ਰੀ ਧਰ ਦਾ ਮਤਲਬ ਹੁੰਦਾ ਜੀ ਲక్ష్ਮੀਪਤੀ, ਪ੍ਰਭੂ ਪਰਮਾਤਮਾ ਅਕਾਲ ਪੁਰਖ ਵਾਹਿਗੁਰੂ।
ਨਿਧਾਨ ਖਜ਼ਾਨਾ ਜਿਹੜਾ ਨਾ ਮੁੱਕਣ ਵਾਲਾ ਹੋਵੇ। ਮਹਾਰਾਜ ਕਹਿੰਦੇ, ਨਾਨਕ ਜੀ ਕਹਿੰਦੇ ਨੇ, ਹੇ ਭਾਈ ਲక్ష్ਮੀਪਤੀ ਪ੍ਰਭੂ, ਸਾਰੇ ਗੁਣਾਂ ਦਾ ਖਜ਼ਾਨਾ ਪ੍ਰਭੂ ਮੈਨੂੰ ਮਿਲ ਪਿਆ ਹੈ, ਮੇਰੇ ਮਨ ਦੀ ਮੇਰੇ ਮਨ ਦੀ ਮੁਰਾਦ ਪੂਰੀ ਹੋ ਗਈ ਹੈ। ਹੋਰ ਕੀ ਚਾਹੀਦਾ ਜੀ? ਮਨ ਦੀ ਮੁਰਾਦ ਪੂਰੀ ਹੋ ਗਈ ਤਾਂ ਫਿਰ ਹੋਰ ਕੀ ਚਾਹੀਦਾ? ਫਿਰ ਸਮਝ ਲਓ ਜੇ ਤੇਰੇ ਮਨ ਦੀਆਂ ਮੁਰਾਦਾਂ ਪੂਰੀਆਂ ਹੋ ਰਹੀਆਂ ਤਾਂ ਅਕਾਲ ਪੁਰਖ ਵਾਹਿਗੁਰੂ ਪੂਰੀਆਂ ਕਰ ਰਿਹਾ ਹੈ। ਅਗਲਾ ਸ਼ਬਦ, ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਜਿਹੜੇ ਮੂਲ ਮੰਤਰ ਦਾ ਪਾਠ ਕਰਦੇ ਨੇ ਭੈਣ ਭਰਾ, ਉਹ ਧਿਆਨ ਦਿਓ, ਮੂਲ ਮੰਤਰ ਸਿਰਫ ਗੁਰਪ੍ਰਸਾਦ ਤੱਕ ਆ ਜੀ। ਜੇ ਅਗਲੀ ਅਸੀਂ ਪੰਕਤੀ ਨਾਲ ਪੜ੍ਹਦੇ ਹਾਂ ਜਪ, ਜਪ ਬਾਣੀ ਦਾ ਨਾਂ ਆ, ਦੋਨੇ ਪਾਸੇ ਡੰਡੀਆਂ ਲੱਗੀਆਂ ਹੋਈਆਂ, ਜਪ ਨੂੰ ਨਾ ਉਧਰ ਜੋੜਿਆ ਜਾ ਸਕਦਾ ਨਾ ਇੱਧਰ ਜੋੜਿਆ ਜਾ ਸਕਦਾ। ਜਪ ਸਿਰਫ ਨੌ ਆ ਬਾਣੀ ਦਾ। ਫਿਰ ਆਪਾਂ ਗਾਂਹ ਪੜ੍ਹ ਲੈਂਦੇ ਆ, ਕਈ ਭੈਣ ਭਰਾ ਮੈਂ ਪੜ੍ਹਦੇ ਦੇਖੇ ਆਮ ਹੀ ਜ਼ਿਆਦਾ ਆਦਿ ਸੱਚ ਜੁਗਾਦਿ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ ਤੱਕ ਪੜ੍ਹਦੇ ਨੇ। ਉਹ ਗੁਰਬਾਣੀ ਜਪ ਨੌ ਆ ਤੇ ਗਾਂਹ ਫਿਰ ਉਹ ਪੌੜੀ ਸ਼ੁਰੂ ਹੋ ਗਈ, ਸ਼ਲੋਕ ਸ਼ੁਰੂ ਹੋ ਗਿਆ। ਗੁਰਪ੍ਰਸਾਦ ਤੱਕ ਹੀ ਪੜ੍ਹਨਾ ਭਾਈ ਮੂਲ ਮੰਤਰ। ਜੇ ਆਪਾਂ ਕਹਿੰਦੇ ਆ ਨਾ ਵੀ ਅਸੀਂ ਮੂਲ ਮੰਤਰ ਦਾ ਪਾਠ ਕੋਈ ਕਰਦਾ, ਧਿਆਨ ਨਾਲ ਬਹਿੰਦਾ ਕੋਈ ਦਸ ਵੀਹ ਮਿੰਟ, ਬਹੁਤ ਚੰਗੀ ਗੱਲ ਆ। ਅਕਾਲ ਪੁਰਖ ਵਾਹਿਗੁਰੂ ਦੇ ਗੁਣ ਗਾਉਣੇ ਆ ਇਹ। ਇੱਕ ਓੰਕਾਰ ਸਤਿਨਾਮ, ਇੱਕ ਓੰਕਾਰ ਅਕਾਲ ਪੁਰਖ ਵਾਹਿਗੁਰੂ ਇੱਕ ਹੈ, ਤੇ ਸਤਿਨਾਮ ਸਦੀਵੀ ਰਹਿਣ ਵਾਲਾ, ਉਹ ਨਾ ਆਉਂਦਾ ਨਾ ਜਾਂਦਾ ਕਿਤੇ, ਸਦੀਵੀ ਰਹਿੰਦਾ, ਹਰ ਥਾਂ 'ਤੇ ਟਿਕਿਆ ਰਹਿੰਦਾ, ਹਰ ਜੀਵ ਅੰਦਰ ਆ। ਕਰਤਾ ਪੁਰਖ, ਉਹ ਪੁਰਖ ਇੱਕੋ ਹੀ ਆ, ਕਰਨ ਕਰਾਉਣ ਵਾਲਾ, ਸਾਰੀ ਸ੍ਰਿਸ਼ਟੀ ਨੂੰ ਸਾਜਣ ਵਾਲਾ ਕਰਤਾ ਪੁਰਖ, ਜਿਹਨੂੰ ਆਪਾਂ ਕਰਤਾ ਧਰਤਾ ਕਹਿੰਦੇ ਹਾਂ। ਵੀ ਜੇ ਕਿਸੇ ਨੇ ਚੀਜ਼ ਬਣਾਈ ਆ ਕੋਈ, ਆਪਾਂ ਕਹਿੰਦੇ ਹਾਂ ਉਹਨੇ ਬਣਾਈ ਆ, ਉਹਦਾ ਕਰਤਾ ਹੋ ਗਿਆ ਉਹ। ਜਿਹਨੇ ਟਰੈਕਟਰ ਬਣਾਇਆ ਉਹ ਟਰੈਕਟਰ ਦਾ ਕਰਤਾ ਹੋ ਗਿਆ, ਜਿਹਨੇ ਕਾਰ ਬਣਾਈ ਆ ਉਹ ਕਰਤਾ ਕਾਰ ਦਾ ਕਰਤਾ ਹੋ ਗਿਆ। ਜਿਹਨੇ ਕੋਈ ਆਹ ਇਮਾਰਤ ਬਣਾਈ ਆ, ਆਪਾਂ ਕਹਿੰਦੇ ਹਾਂ ਇਹ ਮਿਸਤਰੀ ਆ, ਇਹਨੇ ਬਣਾਇਆ ਜੀ ਇਹ। ਪਰ ਉਹ ਕਰਤਾ ਅਕਾਲ ਪੁਰਖ ਵਾਹਿਗੁਰੂ ਕਰਤਾ, ਜਿਹੜਾ ਉਹ ਸਾਰੀ ਸ੍ਰਿਸ਼ਟੀ ਨੂੰ ਕਰਨ ਵਾਲਾ, ਕੀੜੇ ਮਕੌੜੇ ਜੀਵ ਜੰਤੂ ਪਸ਼ੂ ਪੰਛੀਆਂ ਨੂੰ ਪੈਦਾ ਕਰਕੇ ਉਹਨਾਂ ਦੀ ਸਾਂਭ ਸੰਭਾਲ ਕਰਨ ਵਾਲਾ। ਨਿਰਭਉ, ਉਹਨੂੰ ਕਿਸੇ ਨਾਲ ਵੀ ਕਿਸੇ ਵੀ ਕਿਸਮ ਦਾ ਡਰ ਨਹੀਂ ਹੈ, ਕਿਸੇ ਦਾ ਵੀ, ਮੌਤ ਦਾ ਵੀ ਡਰ ਨਹੀਂ ਹੈ ਉਸ ਅਕਾਲ ਪੁਰਖ ਵਾਹਿਗੁਰੂ ਨੂੰ, ਕਿਉਂਕਿ ਉਹਦੇ ਨੇੜੇ ਮੌਤ ਆਉਂਦੀ ਨਹੀਂ।
ਉਹ ਸਾਰੀਆਂ ਚੀਜ਼ਾਂ ਤੋਂ ਬੇਡਰ ਹੈ, ਕਿਸੇ ਚੀਜ਼ ਦਾ ਵੀ ਉਹਨੂੰ ਡਰ ਨਹੀਂ ਹੈ, ਨਿਰਭਉ। ਅਗਲਾ ਸ਼ਬਦ ਆ ਨਿਰਵੈਰ। ਨਿਰਵੈਰ ਦਾ ਭਾਵ ਆ ਵੀ ਕਿਸੇ ਨਾਲ ਵੈਰ ਨਹੀਂ ਕਰਦਾ। ਉਹਨੂੰ ਚਾਹੇ ਕੋਈ ਗਾਲਾਂ ਕੱਢੇ, ਚਾਹੇ ਕੋਈ ਉਹਦਾ ਨਾਮ ਜਪੇ, ਚਾਹੇ ਕੋਈ ਉਹਦਾ ਨਾਮ ਲਏ, ਚਾਹੇ ਨਾ ਲਏ, ਜਿਹੜਾ ਵੀ ਜੀਵ ਉਹਨੇ ਪੈਦਾ ਕੀਤਾ ਸਾਰਿਆਂ ਦੀ ਦੇਖਭਾਲ ਕਰਦਾ, ਚਾਹੇ ਕੋਈ ਉਹਨੂੰ ਭਾਈ ਚੰਗਾ ਸਮਝੇ ਤੇ ਚਾਹੇ ਕੋਈ ਨਾ ਸਮਝੇ, ਕਿਸੇ ਨਾਲ ਵੈਰ ਨਹੀਂ ਕਰਦਾ। ਆਪਾਂ ਕਹਿ ਦਿੰਦੇ ਆਪਾਂ ਕਹਿ ਦਿੰਦੇ ਯਾਰ ਇਹ ਮਾੜੇ ਕੰਮ ਕਰਦਾ, ਇਹਦਾ ਆਹ ਹੋਣਾ ਚਾਹੀਦਾ। ਆਪਾਂ ਕਹਿੰਦੇ ਹਾਂ ਵੀ ਰੱਬ ਐਂ ਕਰ ਦਵੇ ਇਹਦੇ ਨਾਲ, ਪਰ ਨਹੀਂ, ਉਸ ਪ੍ਰਭੂ ਪਰਮਾਤਮਾ ਨੇ ਮਨੁੱਖੇ ਜਨਮ ਦੀ ਦਾਤ ਦਿੱਤੀ ਆ ਤੇ ਕਰਮ ਕਰਨਾ ਭਾਈ ਮਨੁੱਖ ਦੀ ਆਜ਼ਾਦੀ ਆ, ਕਰ ਸਕਦਾ। ਉਹ ਜਦੋਂ ਟਾਈਮ ਆਏਗਾ ਸਜ਼ਾ ਉਹਨੂੰ ਜ਼ਰੂਰ ਮਿਲੇਗੀ, ਪਰ ਉਹ ਵੈਰ ਨਹੀਂ ਕਰਦਾ। ਕਿਉਂ ਨਹੀਂ ਵੈਰ ਕਰਦਾ? ਉਹ ਇਹ ਨਹੀਂ ਕਹਿੰਦਾ ਵੀ ਇਹ ਮੇਰਾ ਨਾਮ ਨਹੀਂ ਜਪਦਾ, ਇਹ ਮਾੜੇ ਕੰਮ ਕਰਦਾ, ਵੀ ਇਹਨੂੰ ਮੈਂ ਆਕਸੀਜਨ ਨਹੀਂ ਦੇਣੀ, ਇਹਨੂੰ ਮੈਂ ਪਾਣੀ ਨਹੀਂ ਦੇਣਾ, ਇਹਨੂੰ ਮੈਂ ਧੁੱਪ ਨਹੀਂ ਦੇਣੀ। ਨਾ, ਸਾਰਿਆਂ ਨੂੰ ਇੱਕੋ ਜਿਹੀ ਧੁੱਪ ਦੀਆਂ ਕਿਰਨਾਂ ਮਿਲਦੀਆਂ ਨੇ, ਆਕਸੀਜਨ ਮਿਲ ਰਹੀ ਹੈ, ਹਵਾ ਪਾਣੀ ਮਿਲ ਰਿਹਾ, ਸਵਾਸ ਮਿਲ ਰਹੇ, ਸਭ ਕੁਛ ਇੱਕੋ ਜਿਹਾ ਦੇ ਰਿਹਾ ਉਹ।